ਆਮ ਆਦਮੀ ਪਾਰਟੀ ਲਈ ਕਿੰਨਾ ਵੱਡਾ ਝਟਕਾ ਕਿ ਉਹਨਾਂ ਦਾ ਕੱਲਾ ਐਮਪੀ, ਇੱਕੋ ਐਮਪੀ ਲੋਕ ਸਭਾ ਦਾ, ਉਹਨੂੰ ਟਿਕਟ ਅਲਾਟ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਉਹ ਭਾਜਪਾ 'ਚ ਆ ਗਿਆ, ਠੀਕ ਹੈ। ਸ਼ੀਤਲ ਅੰਗੁਰਾਲ ਦਾ ਐਮਐਲਏ, ਠੀਕ ਹੈ, ਉਹਨੂੰ ਪਤਾ ਇੱਕ ਐਮਐਲਏ ਜਾਣ ਨਾਲ ਕੁਝ ਫਰਕ ਨਹੀਂ ਪੈਣਾ, ਐਡੀ ਵੱਡੀ ਉਹਨਾਂ ਕੋਲ ਮੈਜੋਰਟੀ ਹੈਗੀ ਹੈ, ਫਿਰ ਵੀ ਉਹਨੇ ਹਿੰਮਤ ਦਿਖਾਈ ਕਿ ਮੈਂ ਛੱਡ ਕੇ ਆਵਾਂਗਾ। ਸ਼ਾਇਦ ਕਈ ਸਾਰੇ ਕਾਰਨ ਹੈ, ਉਹਨਾਂ ਚੋਂ ਇੱਕ ਕਾਰਨ ਜੇ ਗੁੱਡ ਗਵਰਨੈਂਸ ਵੀ ਹੈ ਤੇ ਇੱਕ ਕਾਰਨ ਹੈ ਕਿ ਪੰਜਾਬ ਦੇ ਅੰਦਰ ਹਾਲਾਤ ਬਹੁਤ ਖਰਾਬ ਨੇ। ਅੱਜ ਸਾਡੀ ਮਾਵਾਂ ਭੈਣਾਂ ਜਿਹੜੀਆਂ 24,000 ਰੁਪਏ ਮਹੀਨਾ, 24,000 ਰੁਪਏ ਜਿਹੜਾ 24 ਮਹੀਨਿਆਂ ਦਾ, ਉਹਦਾ ਇੰਤਜ਼ਾਰ ਕਰਦੀਆਂ ਪਈ ਸਾਨੂੰ ਦੇ ਦਿਓ। ਮਤਲਬ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ।
ਦਿੱਲੀ ਪੰਜਾਬ ਦੀ ਸਰਕਾਰ ਤੋੜ ਸਕਦੀ ਹੈ।
ਹੁਣ ਲਾਅ ਐਂਡ ਆਰਡਰ the we issue ਬਹੁਤ ਵੱਡਾ ਹੈ। ਪੰਜਾਬ ਦੇ ਅੰਦਰ ਗੈਂਗਸਟਰ ਜੇਲ੍ਹਾਂ ਤੋਂ ਰਾਜ ਕਰ ਰਹੇ ਨੇ।
ਅਕਾਲੀ ਦਲ ਦਾ ਕੀ ਕਰੋਗੇ? ਇੰਨਾ ਸਮਾਂ ਉਹਨਾਂ ਦੇ ਨਾਲ ਰਹੇ ਉਹ, ਕਿਤੇ ਨਾ ਕਿਤੇ ਅਕਾਲੀ ਦਲ ਨੇ ਤਾਂ ਖੈਰ ਮੋਰਚਾ ਖੋਲਤਾ, ਕਹਿੰਦੇ ਵੀ ਅਸੀਂ ਇਕੱਲੀ ਪਾਰਟੀ ਨਹੀਂ ਹੈਗੀ, ਇਹ ਇੱਕ ਸੋਚ ਹੈਗੀ ਤੇ ਜਿਹਨੂੰ ਆਖਰ ਭਾਜਪਾ ਸ਼ਾਇਦ ਦੱਬਣਾ। ਸਰਕਾਰਾਂ ਤੋੜਨ ਦੇ ਇਲਜ਼ਾਮ ਲੱਗਣ ਲੱਗ ਗਏ, ਕਹਿੰਦੇ ਸਰਕਾਰਾਂ ਤੋੜਨਗੇ।
ਦੇਖੋ, ਸਰਕਾਰਾਂ ਅਸੀਂ ਤੋੜਦੇ ਨਹੀਂ, ਲੋਕ ਆਪ ਚੱਲ ਕੇ ਆਉਂਦੇ ਨੇ ਸਾਡੇ ਵੱਲੋਂ। ਜੇ ਸਾਡੇ ਕੋਈ ਘਰ ਚੱਲ ਕੇ ਆਏਗਾ, ਅਸੀਂ ਵੀ ਜੱਫੀ ਪਾਵਾਂਗੇ, ਕਿਸੇ ਦੇ ਘਰ ਨਹੀਂ ਜਾਵਾਂਗੇ ਕਿਉਂਕਿ ਸਾਡਾ ਘਰ ਅੱਗੇ ਹੀ ਵੱਡਾ ਹੈ।
ਸਤਿ ਸ਼੍ਰੀ ਅਕਾਲ। ਪੰਜਾਬ ਭਾਜਪਾ ਦੀ ਅੱਜ ਮੀਟਿੰਗ ਤੇ ਸੁਨੀਲ ਜਾਖੜ ਪਹੁੰਚੇ ਨੇਗੇ। ਮੀਟਿੰਗ ਦੇ ਵਿੱਚ ਹਾਲਾਂਕਿ ਸ਼ੁਰੂਆਤ ਹੋਣੀ ਹੈ ਤੇ ਉਹਦੇ ਵਿੱਚ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ, ਹਾਲਾਂਕਿ ਮੀਡੀਆ ਦੇ ਨਾਲ ਕਹਿੰਦੇ ਬਾਅਦ ਚ ਗੱਲ ਕਰੂੰਗਾ ਕਿਉਂਕਿ ਕੋਰ ਗਰੁੱਪ ਦੀ ਮੀਟਿੰਗ ਹੈ ਜਿਹੜੀ ਸ਼ੁਰੂ ਹੋਣੀ ਹੈ ਤੇ ਮੈਕਸਿਮਮ ਜਿਹੜੇ ਲੀਡਰ ਨੇ ਉਹ ਪਹੁੰਚ ਚੁੱਕੇ ਹੈਗੇ ਨੇ ਕਿ ਤੇ ਸਿੱਧਾ ਜਾਖੜ ਵੀ ਸਿੱਧਾ ਮੀਟਿੰਗ 'ਚ ਪਹੁੰਚ ਰਹੇ ਨੇ ਕਿਉਂਕਿ ਅੱਜ ਆਉਂਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਕਿ ਮਾਹੌਲ ਚੱਲ ਰਿਹਾ, ਹਾਲਾਂਕਿ ਕੋਡ ਲੱਗ ਚੁੱਕਿਆ, ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡੇ ਤੌਰ ਤੇ ਤਿਆਰੀ ਬੀਜੇਪੀ ਕਰ ਰਹੀ ਹੈ। ਉਹਦੇ ਵਿੱਚ ਮੁੱਖ ਤੌਰ ਤੇ ਕਹਿ ਸਕਦੇ ਹਾਂ ਕਿ ਅੱਜ ਦਾ ਮਾਹੌਲ ਤੁਸੀਂ ਜੇਕਰ ਦੇਖੋ ਸਾਰੇ ਪਾਸੇ ਜਿਵੇਂ ਜਿਵੇਂ ਦੇ ਨਾਲ, ਕਿਉਂਕਿ ਉਤਸ਼ਾਹ ਵਰਕਰਾਂ 'ਚ ਦੁਬਾਰੇ ਤੌਰ ਤੇ ਦੇਖਣ ਨੂੰ ਮਿਲਿਆ। ਅੰਦਰਲੀ ਤਸਵੀਰ ਤੁਹਾਨੂੰ ਦਿਖਾ ਦਈਏ, ਇਕਬਾਲ ਲਾਲਪੁਰਾ ਤੇ ਬਾਕੀ ਕੋਰ ਗਰੁੱਪ ਮੈਂਬਰ ਨੇ ਜਿਹੜੇ ਉਹ ਬੈਠੇ ਨੇਗੇ ਤੇ ਮੀਟਿੰਗ ਜਿਵੇਂ ਕੁਝ ਸਮੇਂ ਤੋਂ ਬਾਅਦ ਸ਼ੁਰੂ ਹੋਊਗੀ ਤਾਂ ਕਿਉਂਕਿ ਵਿਜੇ ਰੂਪਾਣੀ ਦੀ ਗੱਲ ਹੋਵੇ, ਪੰਜਾਬ ਇੰਚਾਰਜ ਨੇ, ਤੇ ਦੂਜੇ ਪਾਸੇ ਸੁਨੀਲ ਜਾਖੜ ਨੇ ਜਿਹੜੇ ਉਹ ਮੀਟਿੰਗ 'ਚ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ ਤੇ ਇੱਕ ਵਰਕਰਾਂ ਦੇ ਨਾਲ ਤੁਸੀਂ ਦੇਖੋ ਕਿ ਮੁਲਾਕਾਤ ਨਾਲ ਨਾਲ ਕਰ ਰਹੇ ਨੇਗੇ ਤੇ ਇੱਕ ਮਾਹੌਲ ਜ਼ਰੂਰ ਕਹਿ ਸਕਦੇ ਹਾਂ ਵੀ ਸਮੇਂ ਦੌਰਾਨ ਇਹ ਬਦਲਦਾ ਹੋਇਆ ਦਿਖਿਆ। ਇਹ ਤਸਵੀਰ ਭਾਜਪਾ ਦਫ਼ਤਰ ਦੀ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਸਮੇਂ ਤੋਂ ਬਾਅਦ ਲੱਗਦਾ ਕਿ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਜਦੋਂ ਵੱਡੇ ਤੌਰ ਦੇ ਉੱਤੇ ਲੀਡਰ ਨੇ ਜਿਹੜੇ ਅੱਜ ਪਹੁੰਚੇ ਨੇ ਤੇ ਅੱਜ ਇਸੇ ਬੰਦ ਕਮਰੇ ਦੇ ਵਿੱਚ, ਕਿਉਂਕਿ ਜਿਵੇਂ ਸੋਮ ਪ੍ਰਕਾਸ਼ ਕਹਿ ਕੇ ਗਏ, ਕਹਿੰਦੇ ਹੋਰ ਦੱਸੋ ਕਿਹੜੇ ਲੀਡਰ ਨੇ, ਜਦੋਂ ਪੁੱਛਿਆ ਸੀ ਉਹਨਾਂ ਨੂੰ ਕਿ ਹੋਰ ਵੀ ਤੁਹਾਨੂੰ ਕੋਈ ਜੁਆਇਨ ਕਰ ਸਕਦਾ, ਤੇ ਉਹਦੇ ਨਾਲ ਹੀ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਹੈ ਕਿ ਅਕਾਲੀ ਦਲ ਹੋ ਕੇ ਜਦੋਂ ਚੋਣ ਇਸ ਵਾਰ ਲੜਨੀ ਹੈ ਲੋਕ ਸਭਾ ਦੀ, ਤਾਂ ਉਹਦੇ 'ਚ ਕਿਸੇ ਤਰ੍ਹਾਂ ਦੀ ਚਾਹੇ ਲੀਡਰਸ਼ਿਪ ਕੰਨੀਓਂ ਚਾਹੇ ਸਟ੍ਰੈਟਜੀ ਕੰਨੀਓਂ ਕੋਈ ਕਮੀ ਰਹੇ।
ਤੇ ਨਾਲ ਹੀ ਜੇ ਤੁਸੀਂ ਦੇਖੋ ਕਿ ਮੀਟਿੰਗ ਦੀ ਸ਼ੁਰੂਆਤ ਹੈ ਜਿਹੜੀ ਹੋਣ ਲੱਗੀ ਹੈ, ਤੇ ਆਉਂਦੇ ਦਿਨਾਂ ਦੇ ਵਿੱਚ ਪੰਜਾਬ 'ਚ ਕੀ ਕੋਈ ਹੋਰ ਲੀਡਰ ਵੀ ਜਿਹੜੇ ਨੇ ਕਿ ਬੀਜੇਪੀ 'ਚ ਸ਼ਾਮਲ ਹੋਣਗੇ, ਇਹ ਵੱਡੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਵੀ ਦੇਖਣ ਵਾਲਾ ਹੋਊਗਾ। ਪਰ ਨਾਲ ਹੀ ਗੱਲ ਇਹ ਵੀ ਹੈ ਕਿ ਜਿਵੇਂ ਜਿਵੇਂ ਦੇ ਨਾਲ ਸਟ੍ਰੈਟਜੀ ਦੇ ਵਿੱਚ ਰਵਨੀਤ ਬਿੱਟੂ ਨੇ ਜੁਆਇਨ ਕਰਿਆ, ਜਾਂ ਫਿਰ ਜੇ ਗੱਲ ਕੀਤੀ ਜਾਵੇ ਜਿਹੜੇ ਪੰਜਾਬ ਦੇ ਨਾਲ ਜੁੜੇ ਮਸਲੇ ਨੇ, ਉਹ ਵੱਡੇ ਤੌਰ ਤੇ ਜ਼ਰੂਰ ਕਹਿ ਸਕਦੇ ਹਾਂ ਕਿ ਟੀਚੇ ਦੇ ਤੌਰ ਤੇ ਰਹਿਣਗੇ, ਕਿਉਂਕਿ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜਾਂ ਸਿੱਖ ਮਸਲਿਆਂ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਇੱਕ ਵੱਡੀ ਜ਼ਿੰਮੇਵਾਰੀ ਇਕਬਾਲ ਸਿੰਘ ਲਾਲਪੁਰਾ ਦੇ ਸਿਰ ਤੇ ਸੀ, ਕਿਉਂਕਿ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਜਦੋਂ ਉਹਨਾਂ ਨੂੰ ਬਣਾਇਆ ਤਾਂ ਕੀ ਚੀਜ਼ਾਂ ਦੇ ਵਿੱਚ ਉਹ ਸੈਟਲਮੈਂਟ ਕਰ ਪਾਏ ਜਾਂ ਉਸ ਤਰ੍ਹਾਂ ਦਾ ਮਾਹੌਲ ਜਾਂ ਉਸ ਤਰ੍ਹਾਂ ਦੀ ਨੀਤੀ ਬਣਾ ਪਾਏ। ਇਹ ਇੱਕ ਵੱਡੀ ਚੁਣੌਤੀ ਭਾਜਪਾ ਵਾਸਤੇ ਜ਼ਰੂਰ ਹਮੇਸ਼ਾ ਰਹੀ ਹੈ ਕਿ ਪੰਜਾਬ ਦੇ ਨਾਲ ਜੋੜ ਕੇ ਇਸ ਮਾਹੌਲ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਿਆ ਜਾਵੇ। ਤੇ ਕੋਰ ਗਰੁੱਪ 'ਚ ਹੋਰ ਕੀ ਚਰਚਾਵਾਂ ਨੇ, ਸਾਡੇ ਨਾਲ ਅਵਨੀਤ ਜੋਸ਼ੀ ਹੈਗੇ ਨੇਗੇ। ਜੋਸ਼ੀ ਜੀ, ਅੱਜ ਕੋਰ ਗਰੁੱਪ ਦੀ ਮੀਟਿੰਗ ਜੇ ਕਹੀਏ ਉਸ ਸਮੇਂ ਤੋਂ ਬਾਅਦ ਹੈ ਜਿਸ ਸਮੇਂ ਦੇ ਦੌਰਾਨ ਵੱਡੀ ਹਲਚਲ ਹੋਈ। ਰਿੰਕੂ ਹੋਰਾਂ ਨੇ ਜੁਆਇਨ ਕਰਿਆ, ਬਿੱਟੂ ਨੇ ਜੁਆਇਨ ਕਰਿਆ, ਅੰਗੁਰਾਲ ਨੇ ਜੁਆਇਨ ਕਰਿਆ, ਚਲੋ ਤੁਹਾਡਾ ਪੁਰਾਣਾ ਸਾਥੀ ਹੀ ਸੀਗਾ। ਲੱਗਦਾ ਵੀ ਪੰਜਾਬ 'ਚ ਉਹ ਪੈਠ ਬੀਜੇਪੀ ਬਣਾ ਪਾਊਗੀ ਜਿਹੜੀ ਸ਼ਾਇਦ ਅਕਾਲੀ ਦਲ ਦੇ ਨਾਲ ਰਹਿੰਦੇ ਨਹੀਂ ਬਣਾ ਪਾਈ?
ਦੇਖੋ, 10 ਸਾਲ ਦੇ ਮੋਦੀ ਜੀ ਦੇ ਦੇਸ਼ ਦੇ ਉੱਪਰ ਸ਼ਾਸਨ ਸਦਕੇ, ਗੁੱਡ ਗਵਰਨੈਂਸ ਸਦਕਾ ਔਰ ਜਿਹੜੀਆਂ ਲੋਕ ਪੱਖੀ ਨੀਤੀਆਂ ਔਰ ਖਾਸ ਕਰਕੇ ਗਰੀਬਾਂ ਨੂੰ ਫਾਇਦਾ ਪਹੁੰਚਾਉਣ ਵਾਲੀ ਨੀਤੀਆਂ, ਉਸ ਕਰਕੇ ਪੂਰੇ ਦੇਸ਼ ਦੇ ਅੰਦਰ ਮੋਦੀ ਜੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ ਤੁਸੀਂ ਦੇਖੋਗੇ, ਪੰਜਾਬ ਨਾਲ ਲੱਗਦਾ ਰਾਜਸਥਾਨ ਹੈ, ਭਾਜਪਾ ਦੀ ਸਰਕਾਰ ਹੈਗੀ ਹੈ। ਪੰਜਾਬ ਨਾਲ ਲੱਗਦਾ ਹਰਿਆਣਾ ਹੈ, ਭਾਜਪਾ ਦੀ ਸਰਕਾਰ ਹੈਗੀ ਹੈ। ਪੰਜਾਬ ਨਾਲ ਥੋੜਾ ਥੋੜਾ ਲੱਗਦਾ ਉੱਤਰਾਖੰਡ ਵੀ ਹੈ, ਨੇੜੇ ਹੀ ਹੈ, ਭਾਜਪਾ ਸਰਕਾਰ ਹੈ। ਯੂਪੀ ਵੀ ਨੇੜੇ ਹੀ ਹੈ, ਭਾਜਪਾ ਸਰਕਾਰ ਹੈ। ਹਿਮਾਚਲ ਸਾਡੀ ਸਰਕਾਰ ਸੀਗੀ। ਸੋ ਇਹ ਸਾਰਾ ਇਲਾਕਾ ਜੇ ਬੀਜੇਪੀ ਨਾਲ ਖੜ ਗਿਆ ਤੇ ਉਹਦਾ ਅਸਰ ਪੰਜਾਬ ਤੇ ਵੀ ਆ ਰਿਹਾ ਹੈ। ਹੁਣ ਪੰਜਾਬ ਦੇ ਅੰਦਰ ਜਿਹੜਾ ਹੈਗਾ, ਪੰਜਾਬ ਦੇ ਅੰਦਰ ਸਾਰੀ ਪੋਲੀਟੀਕਲ ਪਾਰਟੀਆਂ ਦੇ ਲੋਕ ਜਿਹੜੇ ਨੇ ਬੀਜੇਪੀ ਜੁਆਇਨ ਕਰਨ ਨੂੰ ਆਤੁਰ ਨੇ, ਕਿਉਂਕਿ ਥੱਲੇ ਜਿਹੜੀ ਜਨਤਾ ਹੈ ਹੁਣ ਮੋਦੀ ਜੀ ਨਾਲ ਖੜਨਾ ਸ਼ੁਰੂ ਹੋ ਗਈ ਹੈ।
ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਹੈ?
ਹੁਣ ਦੇਖੋ, ਆਮ ਆਦਮੀ ਪਾਰਟੀ ਲਈ ਕਿੰਨਾ ਵੱਡਾ ਝਟਕਾ ਕਿ ਉਹਨਾਂ ਦਾ ਕੱਲਾ ਐਮਪੀ, ਇੱਕੋ ਐਮਪੀ ਲੋਕ ਸਭਾ ਦਾ, ਉਹਨੂੰ ਟਿਕਟ ਅਲਾਟ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਉਹ ਭਾਜਪਾ 'ਚ ਆ ਗਿਆ, ਠੀਕ ਹੈ। ਸ਼ੀਤਲ ਅੰਗੁਰਾਲ ਦਾ ਐਮਐਲਏ, ਠੀਕ ਹੈ, ਉਹਨੂੰ ਪਤਾ ਇੱਕ ਐਮਐਲਏ ਜਾਣ ਨਾਲ ਕੁਝ ਫਰਕ ਨਹੀਂ ਪੈਣਾ, ਐਡੀ ਵੱਡੀ ਉਹਨਾਂ ਕੋਲ ਮੈਜੋਰਟੀ ਹੈਗੀ ਹੈ, ਫੇਰ ਵੀ ਉਹਨੇ ਹਿੰਮਤ ਦਿਖਾਈ ਕਿ ਮੈਂ ਛੱਡ ਕੇ ਆਵਾਂਗਾ। ਸ਼ਾਇਦ ਕਈ ਸਾਰੇ ਕਾਰਨ ਹੈ, ਉਹਨਾਂ ਚੋਂ ਇੱਕ ਕਾਰਨ ਜੇ ਗੁੱਡ ਗਵਰਨੈਂਸ ਵੀ ਹੈ ਤੇ ਇੱਕ ਕਾਰਨ ਹੈ ਕਿ ਪੰਜਾਬ ਦੇ ਅੰਦਰ ਹਾਲਾਤ ਬਹੁਤ ਖਰਾਬ ਨੇ। ਪੰਜਾਬ ਦੇ ਅੰਦਰ ਪੰਜਾਬ ਸਰਕਾਰ ਨੇ ਕੋਈ ਗਰੰਟੀ ਪੂਰੀ ਨਹੀਂ ਕੀਤੀ ਇੱਕ 300 ਯੂਨਿਟ ਬਿਜਲੀ ਦੇ ਇਲਾਵਾ। ਅੱਜ ਸਾਡੀ ਮਾਵਾਂ ਭੈਣਾਂ ਜਿਹੜੀਆਂ 24,000 ਰੁਪਏ ਮਹੀਨਾ, 24,000 ਰੁਪਏ ਜਿਹੜਾ 24 ਮਹੀਨਿਆਂ ਦਾ, ਉਹਦਾ ਇੰਤਜ਼ਾਰ ਕਰਦੀਆਂ ਵੀ ਸਾਨੂੰ ਦੇ ਦਿਓ।
ਪਰ ਜੋਸ਼ੀ ਜੀ, ਗੱਲਾਂ ਤਾਂ ਚੱਲ ਪਈਆਂ, ਕਹਿੰਦੇ ਦਿੱਲੀ ਪੰਜਾਬ ਦੀ ਸਰਕਾਰ ਤੋੜ ਸਕਦੀ ਹੈ ਭਾਜਪਾ,
ਮਤਲਬ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਹੁਣ ਲਾਅ ਐਂਡ ਆਰਡਰ the we issue ਬਹੁਤ ਵੱਡਾ ਹੈ। ਪੰਜਾਬ ਦੇ ਤਾਂ ਗੈਂਗਸਟਰ ਜੇਲ੍ਹਾਂ ਤੋਂ ਰਾਜ ਕਰ ਰਹੇ ਨੇ। ਆਪ ਇਨਕੁਆਇਰੀਆਂ ਪੁਲਿਸ ਦੀ ਕਹਿੰਦੀ ਹੈ ਕਿ ਜੇਲ੍ਹ ਦੇ ਅੰਦਰ ਬਹਿ ਕੇ ਉਹ ਗੈਂਗਸ ਚਲਾ ਰਹੇ ਨੇ, ਸ਼ਰਾਬ ਦਾ ਮਾਫੀਆ ਚਲਾ ਰਹੇ ਨੇ, ਹੋਰ ਐਕਸਟੋਰਸ਼ਨ ਕਰ ਰਹੇ ਨੇ।
ਤੁਸੀਂ ਰੋਕ ਲਓਗੇ?
ਨਹੀਂ, ਮੈਂ ਸੁਣ ਤਾਂ ਲਓ ਮੇਰੀ ਭਾਜੀ ਗੱਲ। ਤੇ ਹੁਣ ਇਹ ਸਾਰੀ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਇਹਦੇ ਕਰਕੇ ਲੋਕ ਅਗੇਂਸਟ ਨੇ ਤੇ ਲੋਕ ਜਿਹੜਾ ਹੈਗਾ ਇਸ ਚੋਣ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਇੱਕ ਮੈਸੇਜ ਦੇਣਗੇ ਕਿ 13 ਲੋਕ ਸਭਾ ਸੀਟਾਂ ਦੇ ਉੱਪਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜੇਤੂ ਕਰਕੇ ਇਹ ਸਮਝਾ ਦਾਂਗੇ ਕਿ ਵੀ ਤੁਸੀਂ ਜਿਹੜਾ ਹੈ ਆਪਣਾ ਰਾਜ ਠੀਕ ਕਰ ਲਓ, ਨਹੀਂ ਤਾਂ ਆਉਣ ਵਾਲੇ 3 ਸਾਲ ਬਾਅਦ ਭਗਵੰਤ ਮਾਨ ਐਂਡ ਪਾਰਟੀ ਜਿਹੜੇ ਮਤਲਬ ਕਿ ਗੈਂਗਸਟਰਸ ਨੂੰ ਸ਼ਹਿ ਦੇ ਰਹੇ ਨੇ, ਇਲੀਗਲ ਮਾਈਨਿੰਗ ਨੂੰ ਸ਼ਹਿ ਦੇ ਰਹੇ ਨੇ, ਰੇਤਾ ਮਾਫੀਆ ਨੂੰ ਸ਼ਹਿ ਦੇ ਰਹੇ ਨੇ, ਸ਼ਰਾਬ ਮਾਫੀਆ ਨੂੰ ਸ਼ਹਿ ਦੇ ਰਹੇ ਨੇ, ਉਹਨਾਂ ਚੱਲਦਾ ਕਰ ਦੇਣਗੇ।
ਪਰ ਅਕਾਲੀ ਦਲ ਦਾ ਕੀ ਕਰੋਗੇ? ਇੰਨਾ ਸਮਾਂ ਉਹਨਾਂ ਦੇ ਨਾਲ ਰਹੇ ਉਹ, ਕਿਤੇ ਨਾ ਕਿਤੇ ਅਕਾਲੀ ਦਲ ਨੇ ਤਾਂ ਖੈਰ ਮੋਰਚਾ ਖੋਲਤਾ, ਕਹਿੰਦੇ ਵੀ ਅਸੀਂ ਇਕੱਲੀ ਪਾਰਟੀ ਨਹੀਂ ਹੈਗੀ, ਇਹ ਇੱਕ ਸੋਚ ਹੈਗੀ ਤੇ ਜਿਹਨੂੰ ਆਖਰ ਭਾਜਪਾ ਸ਼ਾਇਦ ਦੱਬਣਾ ਚਾਹੁੰਦੀ।
ਦੇਖੋ, ਅਕਾਲੀ ਦਲ ਨਾਲ ਜਿਹੜਾ ਤੋੜ ਵਿਛੋੜਾ ਸਾਡਾ ਹੋਇਆ ਹੈ, ਉਹ ਕੁਝ ਮੁੱਦਿਆਂ ਤੇ ਹੋਇਆ ਹੈ। ਪਹਿਲੇ ਕਿਸਾਨ ਸੰਗਠਨ ਅੰਦੋਲਨ ਚੱਲਦਾ ਸੀ, ਉਹ ਸਾਡੇ ਤੋਂ ਅਲੱਗ ਹੋ ਗਏ, ਬੀਜੇਪੀ ਨੇ ਨਹੀਂ ਕੀਤਾ। ਬੀਜੇਪੀ ਨੇ ਫਿਰ ਗੱਲਬਾਤ ਕੀਤੀ। ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਸਾਡੇ ਵਨ ਆਫ ਟੌਪ ਲੀਡਰਸ ਨੇ, ਉਹਨਾਂ ਨੇ ਆਜ ਤੱਕ ਦੇ ਪ੍ਰੋਗਰਾਮ 'ਚ ਵੀ ਬੋਲਤਾ ਕਿ ਸਾਡੀ ਗੱਲਬਾਤ ਚੱਲਦੀ ਪਈ ਹੈ, ਨਿਰਣੇ ਜਲਦੀ ਆ ਜਾਏਗਾ। ਪਰ ਕਦੀ ਕਦੀ ਦੋ ਪਾਰਟੀਆਂ 'ਚ ਕਈ ਵਾਰ ਗੱਲਬਾਤ ਸਿਰੇ ਨਹੀਂ ਚੜ੍ਹਦੀ। ਕੋਈ ਗੱਲ ਨਹੀਂ, ਅਕਾਲੀ ਦਲ ਨੂੰ ਮੁਬਾਰਕ, ਉਹ ਆਪਣਾ ਕਰਨ, ਅਸੀਂ ਆਪਣਾ ਕਰਾਂਗੇ।
ਪਰ ਲਾਸਟ 'ਚ ਜੇ ਮੈਂ ਪੁੱਛਾਂ, ਸਰਕਾਰਾਂ ਤੋੜਨ ਦੇ ਇਲਜ਼ਾਮ ਲੱਗਣ ਲੱਗ ਗਏ, ਕਹਿੰਦੇ ਸਰਕਾਰਾਂ ਤੋੜਨਗੇ।
ਦੇਖੋ, ਸਰਕਾਰਾਂ ਅਸੀਂ ਤੋੜਦੇ ਨਹੀਂ, ਲੋਕ ਆਪ ਚੱਲ ਕੇ ਆਉਂਦੇ ਨੇ। ਮੈਂ ਦੁਬਾਰਾ ਕੁਐਸਚਨ ਹੈ ਮੇਰਾ, ਲੋਕ ਸਭਾ ਦਾ ਇੱਕੋ ਐਮਪੀ ਆਮ ਆਦਮੀ ਪਾਰਟੀ ਦਾ, ਜਿਹਨੂੰ ਟਿਕਟ ਵੀ ਦੇਤੀ ਗਈ, ਇਹਦੇ ਬਾਵਜੂਦ ਆਮ ਆਦਮੀ ਛੱਡ ਕੇ ਆ ਗਿਆ। ਉਸ 'ਚ ਅਸੀਂ ਤੇ ਸਾਡੇ ਉੱਪਰ ਕੋਈ ਇਲਜ਼ਾਮ ਨਾ ਲਾਓ ਨਾ। ਫਿਰ ਜਿਹੜਾ ਇਹਨਾਂ ਦਾ ਐਮਐਲਏ ਵੀ ਪਾਰਟੀ ਛੱਡ ਕੇ ਸਾਡੇ ਕੋਲ ਆਇਆ, ਉਹਦੇ ਇੱਕ ਦੇ ਆਉਣ ਨਾਲ ਪੰਜਾਬ ਸਰਕਾਰ 'ਚ ਕੋਈ ਫਰਕ ਨਹੀਂ ਪੈਣਾ, ਫਿਰ ਵੀ ਉਹਨੇ ਹਿੰਮਤ ਦਿਖਾਈ। ਇਹਦਾ ਮਤਲਬ ਕਿਤੇ ਕਿਤੇ ਇਹਦੇ ਕਿਤੇ ਨਾ ਕਿਤੇ ਪੰਜਾਬ 'ਚ ਹਾਲਾਤ ਖਰਾਬ ਆ।
ਪਰ ਅੱਗੇ ਵਧਾਉਂਗੇ ਅੰਕੜਾ?
ਦੇਖੋ, ਗੱਲ ਇਹ ਹੈ, ਜਾਗਦੀ ਜ਼ਮੀਰ ਦੇ ਜਦ ਇਹ ਹੋ ਜਾਣਗੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਆਪ ਉਹ ਨਿਰਣੇ ਕਰ ਲੈਣਗੇ ਜਦ ਕਰਨਾ ਹੋਊਗਾ। ਸਾਡੇ ਵੱਲੋਂ ਕੋਈ ਕੁਛ ਨਹੀਂ, ਸਾਡੇ ਵੱਲੋਂ ਜੇ ਸਾਡੇ ਕੋਈ ਘਰ ਚੱਲ ਕੇ ਆਏਗਾ ਅਸੀਂ ਉਹਨੂੰ ਜੱਫੀ ਪਾਵਾਂਗੇ, ਕਿਸੇ ਦੇ ਘਰ ਨਹੀਂ ਜਾਵਾਂਗੇ, ਕਿਉਂਕਿ ਸਾਡਾ ਘਰ ਅੱਗੇ ਵੱਡਾ। ਅਸੀਂ ਵਰਲਡ ਦੀ ਲਾਰਜੈਸਟ
ਲੱਗਦਾ ਮਾਹੌਲ ਬਣੂਗਾ?
ਅਸੀਂ ਦੁਨੀਆ ਦੀ ਸਭ ਤੋਂ ਵੱਡੀ political party membership wise, India 'ਚ ਸਭ ਤੋਂ ਜ਼ਿਆਦਾ ਐਮਐਲਏ ਸਾਡੇ ਕੋਲ ਨੇ, ਐਮਪੀ ਸਾਡੇ ਕੋਲ ਨੇ, ਸਾਨੂੰ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ। ਜੇ ਕੋਈ ਆਏਗਾ ਤੇ ਉਹਦਾ ਸਵਾਗਤ ਹੈ।
ਚਲੋ, ਬਹੁਤ ਬਹੁਤ ਧੰਨਵਾਦ। ਤੇ ਅੱਜ ਕੋਰ ਗਰੁੱਪ ਦੀ ਮੀਟਿੰਗ ਦੇ ਵਿੱਚ ਬਹੁਤ ਮੁੱਦੇ ਨੇ ਜਿਨ੍ਹਾਂ ਤੇ ਚਰਚਾ ਹੋਣੀ ਆ। ਪੰਜਾਬ 'ਚ ਮਾਹੌਲ ਜਿਸ ਤਰ੍ਹਾਂ ਦੇ ਨਾਲ ਬਿਲਡ ਕਰਨਾ ਸ਼ੁਰੂ ਕਰਿਆ, ਇਹਨੂੰ ਮੇਨਟੇਨ ਕਿਵੇਂ ਰੱਖਿਆ ਜਾਵੇ, ਪੰਜਾਬੀਆਂ ਦੀ ਵੋਟ ਕਿਵੇਂ ਲਈ ਜਾਵੇ, ਇਹ ਵੱਡਾ ਟੀਚਾ ਬੀਜੇਪੀ ਵਾਸਤੇ ਹੈ ਤੇ ਚੁਣੌਤੀ ਵੀ ਹੈ। ਸੀਨੀਅਰ ਵੀਡੀਓ ਬੰਦੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।